ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ।
ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਰਵਿਦਾਸ
ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ।
ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਰਵਿਦਾਸ
ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ। ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ।
ਭਰਨ ਝੋਲੀਆਂ ਖਾਲੀ, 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 ਦਰ ਤੋਂ ਭਰਨ ਝੋਲੀਆਂ ਖਾਲੀ।
ਆਓ ਜੀ ਬੇਨਤੀ ਕਰੀਏ ਜੀ, ਜਿਨ੍ਹਾਂ ਜਿਨ੍ਹਾਂ ਦੀਆਂ ਝੋਲੀਆਂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਦਰ ਤੋਂ ਭਰੀਆਂ ਨੇ, ਜਿਨ੍ਹਾਂ ਦੀਆਂ ਝੋਲੀਆਂ ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ ਜੀ ਦੇ ਦਰ ਘਰ ਦੇ ਵਿੱਚੋਂ ਭਰੀਆਂ ਨੇ, ਉਹਨਾਂ ਨੇ ਬੇਨਤੀ ਕਰਨੀ ਹੈ, ਜਥੇ ਦੇ ਨਾਲ ਹਾਜ਼ਰੀ ਭਰਨੀ ਹੈ। ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਵੀਰ ਬੈਠੇ ਨੇ, ਵੀ ਸਾਰਿਆਂ ਨੇ ਬੋਲਣਾ, ਕੀ ਕਹਿਣਾ ਹੈ? ਸੰਗਣਾ ਨਹੀਂ, ਮਨ ਦੇ ਵਿੱਚ ਡਰ ਨਾ ਹੋਵੇ, ਗੱਜ ਕੇ ਬੋਲਣਾ ਵੀ ਕੀ ਕਹਿਣਾ ਹੈ, ਜਿਨ੍ਹਾਂ ਤੇ ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ। ਕਿਉਂਕਿ ਜਦੋਂ ਗੁਰੂ ਦੇ ਹੋ ਜਾਈਏ ਨਾ, ਜਦੋਂ ਸੱਚੇ ਮਨੋਂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਦਰ ਘਰ ਦੇ ਨਾਲ ਜੁੜ ਜਾਈਏ, ਫਿਰ ਸਤਿਗੁਰੂ ਜੀ ਕਿਸੇ ਵੀ ਦੁਨਿਆਵੂ ਵਸਤੂ ਦੀ ਸਾਨੂੰ ਥੋੜ ਨਹੀਂ ਛੱਡਦੇ। ਸਾਡੇ ਘਰਾਂ ਦੇ ਵਿੱਚ ਬਹਾਰਾਂ, ਗੁਲਜ਼ਾਰਾਂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਆਈਆਂ। ਸਤਿਗੁਰੂ ਜੀ ਨੇ ਕਿਰਪਾ ਕੀਤੀ। ਆਓ ਜੀ ਬੇਨਤੀ ਕਰੀਏ, ਬੇਨਤੀ ਹੈ ਭੈਣਾਂ ਨੂੰ ਵੀ ਇਕਾਗਰਤਾ ਬਣਾਉਣੀ, ਸਾਰਿਆਂ ਨੇ ਬੋਲਣਾ ਹੈ ਬਈ, ਕੋਈ ਰਸਨਾ ਵਾਂਝੀ ਨਾ ਰਵੇ। ਕੀ ਕਹਿਣਾ ਬਈ? ਭਰਨ ਝੋਲੀਆਂ ਖਾਲੀ, ਦਰ ਤੋਂ ਭਰਨ ਝੋਲੀਆਂ ਖਾਲੀ, ਭਰਨ ਝੋਲੀਆਂ। ਬੇਨਤੀ ਹੈ ਵੀ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ ਵੀ ਸਾਰਿਆਂ ਨੇ ਬੋਲਣਾ ਹੈ। ਜਿਨ੍ਹਾਂ ਦੀ ਝੋਲੀ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਭਰੀ ਹੈ, ਵੀ ਸੰਗਣਾ ਨਹੀਂ, ਗੁਰੂ ਦਾ ਨਾਮ ਲੈਂਦੇ ਆ ਸੰਗ ਕਾਹਦੀ।
ਜਿਹੜੇ ਦਾਤੇ ਨੇ ਸਾਡੇ ਕੋਲੋਂ ਲੁਕੋਇਆ ਕੁਝ ਨਹੀਂ, ਜਿਹਦੇ ਘਰ ਦੇ ਵਿੱਚੋਂ ਸਾਡੀ ਝੋਲੀ ਦੇ ਵਿੱਚ ਬਰਕਤਾਂ ਪਈਆਂ ਨੇ, ਉਹਦਾ ਨਾਮ ਲੈਣ ਲੱਗੇ ਕਿਉਂ ਸੰਗੀਏ ਬਈ? ਆਓ ਬੇਨਤੀ ਕਰੀਏ ਬਈ। ਭਰਨ ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ, ਭਰਨ ਝੋਲੀਆਂ। ਗੱਜ ਕੇ ਵੀ ਗੱਜ ਕੇ ਸਾਰਿਆਂ ਨੇ ਬੋਲਣਾ, ਬੇਨਤੀ ਹੈ ਭੈਣਾਂ ਨੂੰ ਵੀ ਰਸਨਾ ਨੂੰ ਪਵਿੱਤਰ ਕਰਨਾ, ਕਿਉਂਕਿ ਥੋੜੇ ਸਮੇਂ ਦੇ ਵਿੱਚ ਸਤਿਗੁਰੂ ਜੀ ਦਰਸ਼ਨ ਦਿਦਾਰੇ ਦੇਣ ਵਾਸਤੇ ਆਉਣਗੇ। ਆਪਾਂ ਸਤਿਗੁਰਾਂ ਦੇ ਦਰਸ਼ਨ ਕਰਨੇ ਨੇ, ਬਾਣੀ ਦੇ ਜਾਪ ਵੀ ਹੋਣੇ ਨੇ ਜਦੋਂ ਸਤਿਗੁਰੂ ਜੀ ਅੱਗੇ ਬੈਠੇ ਹੋਏ, ਤੇ ਮਨਾਂ ਦੇ ਵਿੱਚ ਸਾਡੇ ਪ੍ਰੇਮ ਭਾਵ ਹੋਣਾ। ਬੇਨਤੀ ਹੈ ਵੀ ਗੱਜ ਕੇ ਹਾਜ਼ਰੀਆਂ ਭਰਨੀਆਂ, ਕੋਈ ਰਸਨਾ ਵਾਂਝੀ ਨਾ ਰਵੇ। ਬੇਨਤੀ ਹੈ ਵੀ ਬੋਲੋ ਜਿੰਨੀ ਵੀ ਸੰਗਤ ਬੈਠੀ ਹੈ। ਭਰਨ ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ, ਭਰਨ ਝੋਲੀਆਂ। ਗੱਜ ਕੇ ਬਈ। ਭਰਨ ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ, ਭਰਨ ਝੋਲੀਆਂ। ਗੱਜ ਕੇ। ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ ਗੁਰੂ ਜੀ, ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ, ਭਰਨ
ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ,
ਭਰਨ ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ, ਭਰਨ
ਝੋਲੀਆਂ ਖਾਲੀ ਦਰ ਤੋਂ, ਭਰਨ ਝੋਲੀਆਂ ਖਾਲੀ।
ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ
ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ,
ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ
ਗੁਰੂ ਜੀ ਦੇ ਦਰ ਤੋਂ ਭਰਨ ਝੋਲੀਆਂ ਖਾਲੀ, ਰਵਿਦਾਸ ਗੁਰੂ ਜੀ ਦੇ
ਦਰ ਤੋਂ ਭਰਨ ਝੋਲੀਆਂ
ਖਾਲੀ।
ਜਦੋਂ ਆਸ ਰੱਖਦੇ ਆ ਨਾ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਉੱਪਰ, ਜਦੋਂ ਯਕੀਨ ਬਣਾ ਕੇ ਆਉਂਦੇ ਆ, ਬੇਨਤੀ ਕਰਦੇ ਆ, ਤੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਇੰਨੇ ਕਿਰਪਾਲੂ ਦਿਆਲੂ ਨੇ ਕਿ ਹਰ ਇੱਕ ਦੀ ਝੋਲੀ ਸੁੱਖਾਂ ਰਹਿਮਤਾਂ ਬਰਕਤਾਂ ਦੇ ਨਾਲ ਭਰਦੇ ਹੀ ਭਰਦੇ ਨੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।